ਦੇਖੋ ਜੀ ਮਿਤੀ 16/10/25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਏ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾਬਸੇ ਪੁੱਤਰ ਰਹਿਮਤ ਮੁਸੀਬਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜਹਰੀਲੀ ਵਸਤੂ ਘਰ ਵਿੱਚ ਪਈ ਕੋਈ ਜਹਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ ਜਿੱਥੇ ਮੇਰੇ ਵੱਲੋਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ رائے ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੁਰਾਨੇ ਇਲਾਜ ਆ ਇਹ ਸ਼ਿੰਦਾ ਮਸੀਦੀ ਜਿਹੜੀ ਉਹ ਡੈਥ ਹੋ ਗਈ ਆ ਤੇ ਇਸ ਸਬੰਧੀ ਅਸੀਂ ਜਿਹੜਾ ਮ੍ਰਿਤਕਾ ਸ਼ਿੰਦਾ ਮਸੀ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸ ਪਰ ਲਾ ਕਾਰਵਾਈ ਆ ਉਹ ਅਸੀਂ ਅਮਲ ਵਿੱਚ ਲਿਆਉਂਦੇ ਹਾਂ ਮੇਰਾ ਨਾਮ ਰਾਹੁਲ ਮਨਨ ਦਾ ਬੇਟਾ ਲਗਦਾ ਗਲਪਸਰ ਕੰਮ ਤੇ ਕੰਮ ਦੇ ਡੜੀ ਕੰਮ ਤੇ ਗਏ ਸੀ ਤੇ ਡੜੀ ਪੇਣ ਦਾ ਕੰਮ ਕਰਦੇ ਆ ਤੇ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪਿਛਣ ਤੇ ਫਿਰ ਉਹ ਕੰਮ ਤੋਂ ਦੇ ਮਗਰ ਗਏ ਤੇ ਉਹਨਾਂ ਨੂੰ ਬਹੁਤ ਦੁੱਖ ਦੀ ਤਰ੍ਹਾਂ ਵੀ ਧਮਕੀਆਂ ਦੁੱਧੀਆਂ ਜਿਹੜੀ ਨੇ ਆਨ ਕੋਸ਼ ਕਰਦਾਂਗੇ ਜਾਂ ਇਦਾਂ ਵਾਂ ਚ ਪੈਸੇ ਵਾਸ ਦੇ ਦੇ ਉਹਨਾਂ ਦੇ ਚਲ ਪੈਸੇ ਕਿਸੇ ਦੇ ਦੇ ਨਹੀਂ ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਸੀ ਤੇ ਸਰ ਉਹਦਨ ਜਦੋਂ ਇਹ ਕੰਮ ਹੋਇਆ ਉਹਦਨ ਜਦੋਂ ਦੋ ਚੁੱਕੀ ਤੋਂ ਉਹਨਾਂ ਜਦੋਂ ਆ ਡੜੀ ਨੂੰ ਤੇ ਉਹਦਨ ਉਹ ਡੜੀ ਨੇ ਇਹੋ ਇਹੋ ਜਿਹਾ ਮੈਸੇਜ ਆ ਕੇ ਦਵਾਈ ਖਾ ਲਈ ਬਾਜੂ ਜੇ ਆਪਾਂ ਨੇ ਗੁਰਦਾਸਪੁਰ ਖੜਿਆ ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ ਤਾਂ ਬਾਜੂ ਉਹਨਾਂ ਨੇ ਉਥੋਂ ਰੈਫਰ ਕਰਤਾ ਬਾਜੂ ਓਬਰਸਾਲ ਖੜਿਆ ਹੈ ਤਾਂ ਉਥੇ ਵੀ ਬਾਜੂ ਉਹਨਾਂ ਨੇ 4 ਬੰਦੇ ਦਾ ਗਾਜ਼ਬੇ ਰੱਖ ਕੇ ਕਰਤਾ ਹੈ ਤੇ ਹਾਦਸਾ ਬੜੀ ਸੀਰੀਅਸ ਹੋ ਗਈ ਬਾਜੂ ਆਪਾਂ ਨੇ ਚੰਡੀਗੜ੍ਹ ਖਣਨ ਲੱਗੇ ਸੀ ਕਿ ਮਰੀਜ਼ੀਆਂ ਜਦੋਂ ਤਾਂ ਸੀਰੀਅਸ ਸੀ ਬਾਜੂ ਚੰਡੀਗੜ੍ਹ ਖਣਨ ਲੱਗੇ ਤਾਂ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ ਹੱਥ ਵੀ ਹੈ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਕਿਹਾ ਹੋਗਾ ਕਿ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਸਾਡੇ ਦੇਸ਼ ਵਿੱਚ ਗਈ ਹੈ ਕੱਲ ਨੂੰ ਕਿਸੇ ਹੋਰ ਦੇ ਨਵੀਕੇ ਤੁਹਾਨੂੰ ਪੁਲਿਸ ਨੂੰ ਇਹ ਮਿਹਰਬਾਨੀ ਹੈ ਵੀ ਖੁੱਬ ਸਖਤ ਦਾ ਸਖਤ ਕਾਰਵਾਈ ਕੀਤੀ ਜਾਵੇ ਇਹ ਨਾ ਅੰਜੂਆ ਮੇਰਾ ਭਿੰਟਾ ਬੀਸ਼ੇਰ ਉਹਨਾਂ ਨਾਲ ਸਿੰਦਾਸੀ ਉਹਨਾਂ ਨਾਲ ਗੱਲਬਾਤ ਹੋਈ ਕਿ ਉਹਨਾਂ ਨੂੰ ਦੋ ਬੰਦੇ ਤੋਚਣ ਕਰਦੇ ਉਹਨੂੰ ਹੋਣਾ ਪਰੇਸ਼ਾਨ ਕਰਦੇ 3 ਸਾਲ ਹੋ ਗਏ ਮੈਨੂੰ ਦੇਖਾ ਦਿਨ ਇਹਦੇ ਵਿੱਚ ਆ ਮੈਨੂੰ ਨਹੀਂ ਪਤਾ ਕਿ ਉਹ ਕਰਦੇ ਕਿਉਂ ਨਹੀਂ ਤੇ ਇਹ ਉਹ ਦਿਨ ਉਹ ਦਿਨ ਉਹਨਾਂ ਨੂੰ ਬਹੁਤ ਹੀ ਦਬਾ ਦਿੱਤਾ ਸੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉਥੇ ਦਵਾਈ ਖਾ ਲਈ ਜਦੋਂ ਕਾਰ ਆਏ ਤੋਂ ਦਵਾਈ ਉਹਨਾਂ ਨੇ ਵੇਖਿਆ ਮੂੰਹ ਤੋਂ ਉਹਨਾਂ ਦਾ ਮੂੰਹ ਦਵਾਈ ਆ ਹੁੰਦੀ ਤੇ ਮੈਂ ਉਹਨਾਂ ਨੂੰ ਉਲਟੀਆਂ ਵੀ ਕਰਾਈਆਂ ਉਲਟੀਆਂ ਨਹੀਂ ਉਹਨਾਂ ਨੇ ਕੀਤੀ ਫਿਰ ਐ ਇਦਾਂ ਹੀ ਮੈਂ ਉਹਨਾਂ ਨੂੰ ਇਹਨਾਂ ਨੂੰ ਇਕੱਠਿਆਂ ਕਰਕੇ ਹਸਪਤਾਲ ਗਈ मेरा पापा लाजखाया फिर भी यों नहीं बचे फिर भी मेरे बच्चे अनुसारिक चल रहे हो कितनी उम्र चलाएं जासवाले भी उस वाले ने ही उन्हें दे दी थी दीया और ना नहीं क्या भी हादिजारों करो कानून इंसाफी मिलनी चाहिए वो क्या ज़रूरत है क्यों ना लो मैं कुछ करने नहीं सकता ਇਹਨਾਂ ਦੇ ਬੰਦੇ ਮਗਰੋਂ ਇਹਦੇ ਸਿਰ ਤੇ ਪਾ ਕੇ ਵੀ ਉਹਨਾਂ ਨੂੰ ਸਬੰਧਤ ਕਰਕੇ ਵੀ ਉਹਨਾਂ ਦਾ ਕਰਦੇ ਨੇ ਵੀਰ ਪਰਵਾਹ ਮਾਰਦਾ ਨਾ ਬੰਦੇ ਨੂੰ ਤਾਂ ਮਤਲਬ ਇਹਨਾਂ ਨੇ ਮਤਲਬ ਇਹਨਾਂ ਨੇ ਕਾਰ ਕਹਿ ਗਿਆ ਕਿ ਇਹਨਾਂ ਦੇ ਘਰ ਕਹਿ ਗਿਆ ਕਿ ਉਹ ਤੇ ਕਹਿੰਦੇ ਇਹ ਸਾਰੇ ਬੰਦੇ ਇਕੱਠੇ ਕਰਨੇ ਨੇ ਬੰਦਾ ਚਾਹੀਦਾ ਤਾਂ ਹੁਣ ਬੰਦੇ ਦੇ ਵੀ ਨਿਗਰਤਾਰੇ ਨੇ ਬੰਦੇ ਨਾਲ ਚੱਲਿਆ ਉਹ ਜਿੱਦਾਂ ਤੁਸੀਂ ਇਹ ਕੰਮ ਕੀਤਾ ਉਹਦੋਂ ਕੀ ਗੱਲ ਹੋਈ ਉਹਦੋਂ ਇਹੋ ਗੱਲ ਹੋਈ उधर किथे हैं ये तो डिपोल हम जाते हैं दुकान पे जीगिरे की दुकान तो तेंदुलकर का आला और जब सादे आते हैं जब सादे साफ आते हैं तो ये आ रहा है ये दर्शन कर रहे हो ठीक है तो ए करके तो ही एका मकई का आह मैं तो जा रहा हूँ मकईयों के करीब အဲဒါတွေကလည်းတခြားအဖြစ်အပျက်တွေလည်းရှိတာပေါ့။